ਪਿਛਲੇ ਦਿਨ ਮੈਨੂੰ ਫੋਨ ਆਇਆ ਜੀ ਕੰਪਨੀ ਵੱਲੋਂ, ਇੰਡਸਟਰੀਅਲ ਬੈਂਕ ਵੱਲੋਂ। ਉਹਨਾਂ ਨੇ ਮੈਨੂੰ ਕਿਹਾ ਕਿ ਤੁਹਾਡੇ ਕਾਰਡ ਦੀ ਇੱਕ ਟ੍ਰਾਂਜੈਕਸ਼ਨ ਹੋਈ ਆ ਅਤੇ ਜੇ ਤੁਸੀਂ ਦੂਜੀ ਟ੍ਰਾਂਜੈਕਸ਼ਨ ਕਰਦੇ ਹੋ ਤਾਂ ਤੁਹਾਨੂੰ ਉਸਦੀ ਇੰਸ਼ੋਰੈਂਸ ਦੇ ਪੈਸੇ ਪੇ ਕਰਨੇ ਪੈਣਗੇ। ਉਹਨਾਂ ਨੂੰ ਮੈਂ ਕਿਹਾ ਕਿ ਜੇ ਤੁਸੀਂ ਕਰ ਸਕਦੇ ਹੋ, ਆਪਣੇ ਐਂਡ ਤੋਂ ਕਰ ਦਿਓ, ਮੈਂ ਤੁਹਾਨੂੰ ਕੋਈ ਵੀ ਚੀਜ਼ ਸ਼ੇਅਰ ਨਹੀਂ ਕਰ ਸਕਦਾ। 2 ਮਿੰਟ ਬਾਅਦ ਮੈਨੂੰ ਮੈਸੇਜ ਆਉਣੇ ਸ਼ੁਰੂ ਹੋ ਗਏ ਆ ਵੀ ਜੇ ਤੁਹਾਡੇ 1,38,986 ਰੁਪਏ ਪੈਸੇ ਕੱਟੇ ਗਏ। ਲੌਗਇਨ ਵੀ ਆ ਗਿਆ, ਸਭ ਕੁਛ ਹੈਗਾ। 2 ਮਿੰਟ ਬਾਅਦ ਮੇਰੀ ਡਿਵਾਈਸ ਜਿਹੜੀ ਪੂਰੀ ਹੈਕਡ ਹੋ ਗਈ ਸੀ।
ਹੁਣ ਸਾਈਬਰ ਠੱਗਾਂ ਨੂੰ ਤੁਹਾਡੇ ਬੈਂਕ ਖਾਤੇ ਵਿੱਚੋਂ ਪੈਸੇ ਉਡਾਉਣ ਲਈ ਕੋਈ ਲਿੰਕ ਜਾਂ OTP ਭੇਜਣ ਦੀ ਲੋੜ ਨਹੀਂ ਪੈਂਦੀ। ਜੇਕਰ ਤੁਹਾਨੂੰ ਕਿਸੇ ਅਣਪਛਾਤੇ ਨੰਬਰ ਤੋਂ ਕਾਲ ਆਉਂਦੀ ਹੈ ਤੇ ਗੱਲਾਂ ਵਿੱਚ ਉਲਝਾ ਕੇ ਤੁਹਾਡੀ ਕਾਲ ਨੂੰ ਹੋਲਡ ਕਰਵਾ ਲੈਂਦੇ ਨੇ, ਤਾਂ ਵੀ ਸਾਵਧਾਨ ਹੋ ਜਾਓ। ਇੱਥੇ ਵੀ ਦੱਸ ਦਈਏ ਕਿ ਹੋਲਡ ਕਰਵਾ ਕੇ ਤੁਹਾਡੀ ਮੋਬਾਇਲ ਡਿਵਾਈਸ ਨੂੰ ਹੈਕ ਕਰ ਲੈਂਦੇ ਨੇ ਅਤੇ ਤੁਹਾਡੇ ਮੋਬਾਇਲ ਨੰਬਰ ਨਾਲ ਜੁੜੇ ਖਾਤੇ ਵਿੱਚ ਸੇਂਧਮਾਰੀ ਕਰ ਜਾਂਦੇ ਨੇ। ਅਜਿਹਾ ਹੀ ਵਾਕਿਆ ਧਾਰੀਵਾਲ ਤੋਂ ਸਾਹਮਣੇ ਆਇਆ ਹੈ, ਜਿੱਥੇ ਨੌਜਵਾਨ Gaurav Luthra ਨਾਲ ਇਹ ਸਾਰੀ ਕਹਾਣੀ ਵਾਪਰੀ ਹੈ। ਸ਼ਹਿਰ ਧਾਲੀਵਾਲ ਦੇ ਨੌਜਵਾਨ Gaurav Luthra ਨੇ ਇਸ ਸੰਬੰਧੀ ਜਿੱਥੇ ਜਾਣਕਾਰੀ ਸਾਂਝੀ ਕੀਤੀ ਤਾਂ ਉਸਨੇ ਕਿਹਾ ਕਿ ਉਹ ਇਸ ਕਿਸਮ ਦੀ ਠੱਗੀ ਦਾ ਸ਼ਿਕਾਰ ਹੋਇਆ ਹੈ। ਉਹਨਾਂ ਕਿਹਾ ਕਿ ਨਾ ਤਾਂ ਉਹਨਾਂ ਕੋਲ ਕੋਈ OTP ਦਾ ਕੋਡ ਮੰਗਿਆ ਗਿਆ ਤੇ ਨਾ ਹੀ ਉਹਨਾਂ ਨੂੰ ਕੋਈ ਮੈਸੇਜ ਭੇਜਿਆ ਗਿਆ ਅਤੇ ਉਹਨਾਂ ਦੇ ਕੋਲੋਂ ਕੋਈ ਵੀ ਡਿਟੇਲ ਵੀ ਨਹੀਂ ਲਈ ਗਈ। ਉਹਨਾਂ ਕਿਹਾ ਕਿ ਉਹਨਾਂ ਦੇ ਖਾਤੇ ਵਿੱਚੋਂ 1,40,000 ਰੁਪਏ ਦੇ ਕਰੀਬ ਉਡਾ ਲਏ ਗਏ ਨੇ। ਹਾਲਾਂਕਿ ਪੀੜਤ ਨੌਜਵਾਨ ਵੱਲੋਂ ਸਾਈਬਰ ਕ੍ਰਾਈਮ ਅਤੇ ਬੈਂਕ ਨੂੰ ਆਪਣੇ ਨਾਲ ਹੋਈ ਇਸ ਠੱਗੀ ਦੀ ਸ਼ਿਕਾਇਤ ਵੀ ਦਿੱਤੀ ਹੈ।
ਜੀ, ਮੇਰਾ ਨਾਮ ਜੀ ਗੌਰਵ ਹੈ ਔਰ ਮੇਰੀ ਧਾਰੀਵਾਲ ਨਹਿਰ ਦੇ ਉੱਤੇ ਦੁਕਾਨ ਹੈ ਮੋਬਾਈਲ ਰਿਪੇਅਰ ਦੀ। ਪਿਛਲੇ ਦਿਨ ਮੈਨੂੰ ਫੋਨ ਆਇਆ ਜੀ ਕੰਪਨੀ ਵੱਲੋਂ, ਇੰਡਸਟਰੀਅਲ ਬੈਂਕ ਵੱਲੋਂ। ਉਹਨਾਂ ਨੇ ਮੈਨੂੰ ਕਿਹਾ ਕਿ ਤੁਹਾਡੇ ਕਾਰਡ ਦੀ ਇੱਕ ਟ੍ਰਾਂਜੈਕਸ਼ਨ ਹੋਈ ਆ ਅਤੇ ਜੇ ਤੁਸੀਂ ਦੂਜੀ ਟ੍ਰਾਂਜੈਕਸ਼ਨ ਕਰਦੇ ਹੋ ਤਾਂ ਤੁਹਾਨੂੰ ਉਸਦੀ ਇੰਸ਼ੋਰੈਂਸ ਦੇ ਪੈਸੇ ਪੇ ਕਰਨੇ ਪੈਣਗੇ। ਉਹਨਾਂ ਨੂੰ ਮੈਂ ਦੱਸਿਆ ਕਿ ਮੈਂ ਕੋਈ ਵੀ ਇੰਸ਼ੋਰੈਂਸ ਨਹੀਂ ਲਈ। ਉਹ ਕਹਿੰਦੇ ਵੀ ਜੇ ਤੁਸੀਂ ਨਹੀਂ ਲਈ, ਤੁਹਾਡੀ ਕਾਰਡ ਦੀ ਇੰਸ਼ੋਰੈਂਸ ਆਲਰੇਡੀ ਹੈਗੀ ਆ, ਤੁਸੀਂ ਜੇ ਇਹਨੂੰ ਕੈਂਸਲ ਕਰਨਾ ਚਾਹੁੰਦੇ ਹੋ ਤਾਂ ਅਸੀਂ ਆਪਣੇ ਐਂਡ 'ਤੇ ਕੈਂਸਲ ਇਹਨੂੰ ਕਰ ਦਾਂਗੇ ਅਤੇ ਜਿਹਦੇ ਨਾਲ ਤੁਹਾਨੂੰ ਕੋਈ ਵੀ OTP, ਕੋਈ CVV, ਕੋਈ ਕਾਰਡ ਦੀ ਡਿਟੇਲ ਦੇਣ ਦੀ ਲੋੜ ਨਹੀਂ ਹੈਗੀ। ਉਹਨਾਂ ਨੂੰ ਮੈਂ ਕਿਹਾ ਵੀ ਜੇ ਤੁਸੀਂ ਕਰ ਸਕਦੇ ਹੋ, ਆਪਣੇ ਐਂਡ ਤੋਂ ਕਰ ਦਿਓ, ਮੈਂ ਤੁਹਾਨੂੰ ਕੋਈ ਵੀ ਚੀਜ਼ ਸ਼ੇਅਰ ਨਹੀਂ ਕਰ ਸਕਦਾ। ਜਿੱਦਾਂ ਹੀ ਉਹਨਾਂ ਨੇ ਮੇਰੀ ਕਾਲ ਨੂੰ ਹੋਲਡ ਰੱਖਿਆ, ਉਸ ਤੋਂ ਬਾਅਦ ਕਾਲ ਉਹਨਾਂ ਦੀ ਕੱਟ ਹੋ ਗਈ ਆ। 2 ਮਿੰਟ ਬਾਅਦ ਮੈਨੂੰ ਮੈਸੇਜ ਆਉਣੇ ਸ਼ੁਰੂ ਹੋ ਗਏ ਆ ਵੀ ਜੇ ਤੁਹਾਡੇ 1,38,986 ਰੁਪਏ ਪੈਸੇ ਕੱਟੇ ਗਏ। ਲੌਗਇਨ ਵੀ ਆ ਗਿਆ, ਸਭ ਕੁਛ ਹੈਗਾ। 2 ਮਿੰਟ ਬਾਅਦ ਮੇਰੀ ਡਿਵਾਈਸ ਜਿਹੜੀ ਪੂਰੀ ਹੈਕਡ ਹੋ ਗਈ ਸੀ।
ਉਸ ਦੇ ਦੌਰਾਨ ਨਾਲ ਹੀ ਮੈਂ ਆਪਣੇ ਬੈਂਕ ਨੂੰ ਕਾਲ ਕੀਤੀ ਹੈ ਔਰ ਨਾਲ ਹੀ ਸਾਈਬਰ ਕ੍ਰਾਈਮ ਦੇ ਵਿੱਚ ਇਹ ਆਪਣੀ ਜੋ ਵੀ ਘਟਨਾ ਹੋਈ, ਉਹਨਾਂ ਨੂੰ ਦੱਸਿਆ। ਇਹ SSP Gurdaspur ਸ਼੍ਰੀ ਹਰੀਸ਼ ਦਿਆਮਾ ਜੀ ਨੂੰ ਇੱਕ ਅਪੀਲ ਹੈ ਕਿ ਮੇਰੀ ਜਿਹੜੀ ਆ 1,38,946 ਰੁਪਏ ਦੀ ਜਿਹੜੀ ਠੱਗੀ ਹੋਈ ਆ, ਇਹਨੂੰ ਜਲਦੀ ਤੋਂ ਜਲਦੀ ਇਹ ਬੰਦੇ ਨੂੰ ਫੜਿਆ ਜਾਵੇ। ਔਰ ਮੈਨੂੰ ਇਹ ਵੀ ਪਤਾ ਹੈ ਕਿ ਇਹ ਬਹੁਤ ਵਧੀਆ ਕੰਮ ਕਰ ਰਹੇ ਨੇ। ਪਿਛਲੇ ਦਿਨੀ ਇਹਨਾਂ ਨੇ ਬਹੁਤ ਜ਼ਿਆਦਾ ਇਹੋ ਜਿਹੇ ਕੇਸ ਜਿਹੜੇ ਸੋਲਵ ਕੀਤੇ ਨੇ ਔਰ ਮੈਨੂੰ ਵੀ ਉਮੀਦ ਹੈ ਕਿ ਇਹ ਵੀ ਕੇਸ ਉਹ ਜ਼ਰੂਰ ਸੋਲਵ ਕਰਨਗੇ ਮੇਰਾ। ਔਰ ਸਾਈਬਰ ਸੈੱਲ ਨੂੰ ਵੀ ਮੇਰੀ ਇਹੀ ਅਪੀਲ ਹੈ ਕਿ ਇਹ ਜਲਦੀ ਤੋਂ ਜਲਦੀ ਕੰਮ ਇਹ 'ਤੇ ਕੀਤਾ ਜਾਵੇ। ਔਰ ਜਿਹੜੇ ਆਮ ਜਿਹੜੇ ਲੋਕ ਨੇ, ਨੌਜਵਾਨ, ਉਹਨਾਂ ਨੂੰ ਮੈਂ ਇਹੀ ਕਹਾਂਗਾ ਕਿ ਜਿਹੜੇ ਅੱਜ ਕੱਲ੍ਹ ਜਿਹੜਾ ਕ੍ਰਾਈਮ ਆ, ਬੜੇ ਵੱਖਰੇ ਤਰੀਕੇ ਦਾ ਉਹਨਾਂ ਨੇ ਕਰ ਲਿਆ। ਕੋਈ OTP ਨਹੀਂ ਇਹਦੇ ਵਿੱਚ, ਕੋਈ ਕੁਛ ਨਹੀਂ ਆ। ਤੁਹਾਡੀ ਡਿਵਾਈਸ ਹੈਕ ਹੁੰਦੀ ਆ, ਉਹਦੇ ਨਾਲ OTP ਤੁਹਾਨੂੰ ਨਹੀਂ ਆਏਗਾ, ਉਹ ਅਗਲੇ ਦੇ ਬੰਦੇ 'ਤੇ ਜਾਏਗਾ। ਤੋ ਪਲੀਜ਼ ਇਹ ਤੋਂ ਬਚ ਕੇ ਰਹੋ। ਕੋਈ ਵੀ ਕਾਲ ਤੁਹਾਨੂੰ ਆਉਂਦੀ ਹੈ, ਤੁਸੀਂ ਆਪਣੇ ਬੈਂਕ ਨੂੰ ਕਾਲ ਕਰੋ, ਉਹਨਾਂ ਨੂੰ ਬਿਲਕੁਲ ਉਹਨਾਂ ਨਾਲ ਕੋਈ ਵੀ ਗੱਲ ਨਾ ਕਰੋ।